ਪੇਟ ਇਲਾਕੇ ਦੇ ਪਿੰਡ ਗੌਸੀਆਂ ਖਾਨ ਮੁਹੰਮਦ ਵਿਖੇ ਜਲੰਧਰ ਦੀ ਐਨਟੀਐਫ ਅਤੇ ਨਸ਼ਾ ਤਸਕਰੀ ਚੱਲ ਰਹੀਂਦੇ ਗੈਂਗ ਮੈਂਬਰਾਂ ਵਿੱਚ ਮੋਟ ਪੇੜ ਹੋ ਗਈ। ਇਸ ਮੌਕੇ ਤੇ ਪੁਲਿਸ ਦੀ ਗੋਲੀ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ ਹੈ। ਜ਼ਖਮੀ ਹੋਏ ਦਵਿੰਦਰ ਸਿੰਘ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਐਨਟੀਐਫ ਜਲੰਧਰ ਦੀ ਪੁਲਿਸ ਟੀਮ ਨਸ਼ਾ ਤਸਕਰੀ ਦੇ ਇੱਕ ਮਾਮਲੇ ਵਿੱਚ ਸੰਨੀ ਨਾਂ ਦੇ ਵਿਅਕਤੀ ਦੀ ਭਾਲ ਵਿੱਚ ਪਿੰਡ ਗੁਰਸੀਆਂ ਖਾਨ ਮੁਹੰਮਦ ਪੁੱਜੀ ਸੀ। ਇਸਪੰਡ ਦੇ ਕੁਲਦੀਪ ਸਿੰਘ ਦੇ ਘਰ ਸੱਨੀ ਨੂੰ ਫੜਨ ਪੁਲਿਸ ਪੁੱਜੀ ਤਾਂ ਸੱਨੀ ਕੁਲਦੀਪ ਅਤੇ ਉਹਨਾਂ ਦੇ ਹੋਰ ਦੋ ਸਾਥੀਆਂ ਵੱਲੋਂ ਪੁਲਿਸ 'ਤੇ ਫਾਇਰਿੰਗ ਕਰ ਦਿੱਤੀ। ਪੁਲਿਸ ਵੱਲੋਂ ਜਵਾਬ ਵਿੱਚ ਫਾਇਰਿੰਗ ਕੀਤੀ ਤਾਂ ਇੱਕ ਗੋਲੀ ਦਵਿੰਦਰ ਸਿੰਘ ਨਾਂ ਦੇ ਵਿਅਕਤੀ 'ਤੇ ਲੱਗੀ ਹੈ ਜੋ ਜ਼ਖਮੀ ਹੋ ਗਿਆ। ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਅਤੇ ਬਾਕੀ ਤਿੰਨੇ ਵਿਅਕਤੀ ਭੱਜ ਨਿਕਲੇ ਹਨ। ਪੋਲ ਜిల్లా ਲੁਧਿਆਣਾ ਦਿਹਾਤੀ ਦੇ ਮੁਖੀ ਡਾਕਟਰ ਅੰਕੁਰ ਗੁਪਤਾ ਨੇ ਸਾਰੇ ਮਾਮਲੇ ਦੀ ਜਾਣਕਾਰੀ ਜੰਦਿਆਂ ਕਿਹਾ ਹੈ ਕਿ ਫਰਾਰ ਤੰਨੇ ਵਿਅਕਤੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਬਾਈ ਬੇਸਿਕਲੀ ਆਪਾਂ ਜੀ ਕੁਰਸੀਆਂ ਖਾਨ ਮੁਹੰਮਦ ਪਿੰਡ 'ਚ ਖੜੇ ਆਂ ਥਾਣਾ ਸਿਦਵਾ ਬੇਟ ਦੇ ਏਰੀਆ 'ਚ ਇੱਥੇ ਅੱਜ ਸਵੇਰੇ ਕਰੀਬ 6:30 ਵਜੇ ਸਾਡੀ ਐਨਟੀਐਫ ਜਿਹੜੀ ਜਲੰਧਰ ਰੇਂਜ ਦੀ ਟੀਮ ਹੈ ਉਹ ਇੱਕ ਪਰਚਾ ਦਰਜ ਹੋਇਆ ਹੋਇਆ ਹੈ ਉਹਦੇ ਵਿੱਚ ਤਫਤੀਸ਼ ਦੇ ਦੌਰਾਨ ਇੱਕ ਬੰਦਾ ਫਿਗਰ ਆਊਟ ਹੋਇਆ ਸੀ ਉਹਦੀ ਭਾਲ ਦੇ ਵਿੱਚ ਅੱਜ ਇਸ ਪਿੰਡ ਆਏ ਸੀਗੇ ਤੇ ਜਦੋਂ ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਇਮੀਡੀਏਟਲੀ ਇਥੇ ਚਾਰ ਬੰਦੇ ਫਿਗਰ ਆਊਟ ਹੋਏ ਨੇ ਜਿਹੜੇ ਚਾਰ ਇਥੇ ਸੀਗੇ ਉਹਦੇ ਵਿੱਚੋਂ ਸਾਰੇ ਹੀ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਨੇ ਫਾਇਰ ਕੀਤਾ ਤੇ ਨਾਲ ਆ ਜਿਹੜਾ ਤੁਸੀਂ ਦੇਖ ਰਹੇ ਹੋ ਜਿਵੇਂ ਅੱਗੇ ਉਹ ਪੁਲਿਸ ਪਾਰਟੀ ਆਈ ਤੇ ਪਿੱਛੋਂ ਇੱਕ ਇਹਨਾਂ ਨੇ ਐਗਜ਼ਿਟ ਰੂਟ ਰੱਖਿਆ ਹੋਇਆ ਇੱਥੋਂ ਭੱਜੇ ਤੇ ਮੁੜ ਕੇ ਫਿਰ ਜਦੋਂ ਫਾਇਰ ਹੋਇਆ ਪੁਲਿਸ ਪਾਰਟੀ ਦੇ ਤੇ ਜਵਾਬੀ ਫਾਇਰ 'ਚ ਜਿਹੜਾ ਪੁਲਿਸ ਵੱਲੋਂ ਵੀ ਆਪਣੇ ਬਚਾਰ ਦੇ ਵਿੱਚ ਫਾਇਰ ਕੀਤਾ ਗਿਆ ਤੇ ਇਹਦੇ ਵਿੱਚ ਇੱਕ ਦਵਿੰਦਰ ਨਾਮ ਦਾ ਬੰਦਾ ਜਿਹੜਾ ਉਹ ਇੰਜਰ ਹੋਇਆ ਉਹਨੂੰ ਇਮੀਡੀਏਟਲੀ ਡੀ ਐਮ ਸੀ ਹਸਪਤਲ ਲੈ ਗਏ ਆ ਹਲੇ ਸਟੇਬਲ ਹੈ ਤੇ ਉਹਦਾ ਇਲਾਜ ਅੱਗੇ ਚੱਲ ਰਿਹਾ ਹੈ ਤੇ ਜਿਹੜਾ ਬੰਦੇ ਦੇ ਪਿੱਛੇ ਆਏ ਸੀਗੇ ਉਹਦਾ ਨਾਮ ਸਨੀ ਸਿੰਘ ਹੈ ਉਹ ਇੱਥੋਂ ਸਕੌਂਡ ਕਰ ਗਿਆ ਭੱਜ ਗਿਆ ਤੇ ਉਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਸਾਨੂੰ ਉਮੀਦ ਹੈ ਵੀ ਆਪਾਂ ਉਹਨੂੰ ਜਲਦੀ ਕਾਬੂ ਕਰਕੇ ਜਿਹੜੀ ਐਨਟੀਐਫ ਚ ਐਨਡੀਪੀਆ ਦਾ ਪਰਚਾ ਦਰਜ ਹੈ ਉਹਦੀ ਤਫ਼ਤੀਸ਼ ਅੱਗੇ ਜਾ ਕੇ ਲੈ ਕੇ ਜਾਵਾਂਗੇ ਤੇ ਇਸ ਤੋਂ ਇਲਾਵਾ ਇੱਥੋਂ ਜਿਹੜੇ ਇਸ ਘਰ ਦਾ ਓਨਰ ਹੈ ਕੁਲਦੀਪ ਕੀਪਾ ਉਹ ਵੀ ਨਾਲ ਸੀਗਾ ਤੇ ਇੱਕਨ 75 ਬੰਦਾ ਸੀ ਸੋ ਇਹ ਚਾਰੋਂ ਬੰਦਿਆਂ ਨੇ ਭੱਜੇ ਫਾਇਰ ਕੀਤਾ ਤੇ ਨਾਲ ਮੁੜਕੇ ਫੇਰ ਜਵਾਬੀ ਕਾਰਵਾਈ ਚ ਇਹ ਇਨਸੀਡੈਂਟ ਹੋਇਆ ਉਸ ਵੇਲੇ ਬਾਕੀ ਤੁਹਾਨੂੰ ਜਿਹੜਾ ਪਰਚੇ ਬਾਰੇ ਏਜ ਦੀ ਸਾਡ ਸਾਡੇ ਹੈਗੇ ਨੇ ਬਰੀਫ ਕਰ ਦਿੰਦੇ ਆ ਹਾਂ ਫਿਰ ਕਿ 160 184 ਨੰਬਰ ਐਫ ਆਈ ਆਰ ਐਨਟੀਫ ਥਾਣੇ ਦੇ ਵਿੱਚ ਦਰਜ ਹੋਈ ਜਿਹਦੇ ਵਿੱਚ 1 ਕਿਲੋ ਦੇ ਕਰੀਬ ਜਿਹੜੀ 800 ਕੁਸ਼ ਗ੍ਰਾਮ ਜੜੀ ਰਿਕਵਰੀ ਹੋਈ ਹੋ ਰਹੀ ਦੀ ਤੇ ਇਹਦੇ ਵਿੱਚ 6-7 ਜਿਹੜੇ ਅਕਿਊਜ਼ ਅਸੀਂ ਪੜੇ ਆ ਇਹਦੇ ਲਿੰਕ ਜੇਲ੍ਹ 'ਚ ਵੀ ਸੀਗੇ ਜੇਲ੍ਹ ਤੋਂ ਬਾਅਦ ਫਿਰ ਪਾਕਿਸਤਾਨ ਨਾਲ ਲਿੰਕ ਸੀਗੇ ਇਹਨਾਂ ਦੇ ਤੇ ਉਹ ਅਸੀਂ ਤਫ਼ਤੀਸ਼ ਕਰਦੇ ਕਰਦੇ ਜਦੋਂ ਮੌਕੇ ਤੋਂ ਪਹਿਲੀ ਰੇਟ ਸੀਗੀ ਸਾਡੀ ਉਹਦੇ ਪਿੱਛੋਂ ਇੱਕ ਸਕੌਂਡਰ ਹੋ ਗਿਆ सनी ਉਹਦੀ ਅਸੀਂ ਕੱਢਦੇ ਕੱਢਦੇ ਲੋਕੇਸ਼ਨ ਲੈ ਕੇ ਤੇ ਇੱਥੇ ਆਏ ਸੀਗੇ ਇਹ ਜਿਹੜੇ ਘਰ 'ਚ ਬੈਠੇ ਸੀਗੇ ਇਹ ਵੀ ਅੱਗੇ ਉਹ ਦੱਸਦੇ ਇਹਨਾਂ ਦੇ ਨਾਲ ਇਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਆ ਤੇ ਬਾਕੀ ਐਸਐਸਪੀ ਸਾਹਿਬ ਨੇ ਦੱਸ ਦਿੱਤਾ ਮੌਕੇ ਤੇ ਆਗੇ ਸਜ ਕਿਹੜੇ ਪੁਸਟ ਸੈਂਸ ਸੀਗਾ ਇਹ ਜਿਹੜਾ ਪਤਲਾ ਤੁਸੀਂ ਜਿਨ੍ਹਾਂ ਤੇ ਕਿੱਦਾਂ ਜੀ ਕਿਹਦੇ ਪੁਸਟ ਸੈਂਸ ਪਤਾ ਦੱਸਿ ਜਿਨ੍ਹਾਂ ਜਿਹੜੇ ਬੰਦੇ ਤੁਹਾਨੂੰ ਲੱਗੇ ਨੇ ਐਨਡੀਪੀਐਸ ਦੇ ਅੱਛਾ ਜੀ ਐਨਡੀਪੀਐਸ ਦਾ ਠੀਕ ਹੈ ਠੀਕ ਕਿਹੜੇ ਥਾਣੇ ਸੀ ਸਮਾਂ ਕਿਹੜਾ ਜੀ ਏ ਐਨ ਟੀ ਐਫ ਦਾ ਏ ਐਨ ਟੀ ਐਫ ਮੁਹਾਲੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਕੇ ਲਈ ਬੈਲ ਆਈਕਨ